ਹੁਣ ਕੋਈ ਚੁਪਹਿਰਾ ਜਿਹੜੇ ਹੁੰਦੇ ਆ ਚੁਪਹਿਰੇ, ਇਹਨਾਂ ਨੂੰ ਲੈ ਕੇ ਕੋਈ ਬੋਲੀ ਜਾਂਦਾ, ਇਹ ਬ੍ਰਾਹਮਣਵਾਦ ਆ ਗਿਆ ਜੀ ਸਿੱਖਾਂ 'ਚ, ਜੇ ਆ ਗਿਆ ਜੀ। ਮਸਾਂ ਤਾਂ ਗੁਟਕਾ ਸਾਹਿਬ ਚੱਕਿਆ ਸੰਗਤ ਨੇ, ਮਸਾਂ ਤਾਂ ਇਹਨਾਂ ਲੋਕਾਂ ਦਾ ਮੂੰਹ ਬਾਣੀ ਵੱਲ ਹੋਇਆ। ਜੇ ਧਾਗੇ ਵਾਲੇ ਪਾਸੇ ਜਾਂਦੇ ਆ, ਤਵੀਤਾਂ ਵਾਲੇ ਪਾਸੇ ਆ, ਫਿਰ ਤਾਂ ਆਪਾਂ ਵਿਰੋਧ ਕਰਨਾ ਹੀ ਕਰਨਾ। ਹੁਣ ਗੁਟਕਾ ਸਾਹਿਬ ਚੱਕ ਕੇ ਬਾਣੀ ਪੜ੍ਹਦੇ ਆ, ਘੱਟੋ ਘੱਟ ਰੱਬ ਯਾਦ ਤਾਂ ਆਇਆ, ਗੁਰੂ ਦੀ ਯਾਦ ਤਾਂ ਆਈ, ਬਾਣੀ ਪੜ੍ਹਨ ਤਾਂ ਲੱਗੇ, ਭਾਵੇਂ ਸਵਾਰਥਾਂ ਕਰਕੇ ਹੀ ਸਹੀ, ਚਲੋ ਕਿਵੇਂ ਨਾ ਕਿਵੇਂ ਗੁਰੂ ਘਰ ਆਉਣ ਤਾਂ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਬਿਪਰਵਾਦ ਨੂੰ ਲੈ ਕੇ ਕਾਫੀ ਵਿਵਾਦ ਚੱਲਦਾ ਰਹਿੰਦਾ। ਹਰ ਗੱਲ ਨੂੰ ਲੈ ਕੇ ਆਪਾਂ ਵਿਪਰ ਨਾਲ ਜੋੜ ਦਿੰਦੇ ਆ। ਨਾ ਸਾਨੂੰ ਵਿਪਰ ਦਾ ਪਤਾ ਹੈ, ਨਾ ਸਾਨੂੰ ਇਹ ਪਤਾ ਵੀ ਬ੍ਰਾਹਮਣ ਕੌਣ ਆ, ਵਿਪਰ ਕੌਣ ਆ। ਵਿਪਰ ਇੱਕ ਸੋਚ ਹੈ, ਬ੍ਰਾਹਮਣ ਨੂੰ ਵਿਪਰ ਨਹੀਂ ਆਖਿਆ ਜਾਂਦਾ। ਵਿਪਰ ਇੱਕ ਉਹ ਸੋਚ ਹੈ ਜਿਹੜੀ ਹਰ ਸਮੇਂ ਸਿੱਖ ਵਿਰੋਧੀ ਸਾਜ਼ਿਸ਼ਾਂ ਘੜਦੀ ਰਹਿੰਦੀ ਹੈ, ਜਿਹੜੀ ਅੱਜ ਤੋਂ ਨਹੀਂ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਨੇ ਜਦੋਂ ਜਨੇਊ ਪਾਉਣ ਦਾ ਵਿਰੋਧ ਕੀਤਾ, ਜਦੋਂ ਆਖਿਆ ਸੀ ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ, ਉਹ ਉਸ ਵੇਲੇ ਤੋਂ ਲੈ ਕੇ ਉਹ ਵਿਪਰ ਦੀ ਜਿਹੜੀ ਸੋਚ ਹੈ ਕੰਮ ਕਰਦੀ ਆ ਰਹੀ ਹੈ ਵੀ ਕਿਵੇਂ ਨਾ ਕਿਵੇਂ ਕਰਕੇ ਇਸ ਸੋਚ ਨੂੰ, ਗੁਰੂ ਨਾਨਕ ਦੇਵ ਮਹਾਰਾਜ ਦੀ ਵਿਚਾਰਧਾਰਾ ਨੂੰ ਆਪਾਂ ਦੱਬ ਦਈਏ, ਇਹਨੂੰ ਖਤਮ ਕਰ ਦਿੱਤਾ ਜਾਵੇ, ਤਾਂ ਜੋ ਲੋਕ ਧਰਮਾਂ ਦੇ ਪ੍ਰਤੀ ਸੁਚੇਤ ਨਾ ਹੋਣ। ਜੋ ਮਨੁੱਖਤਾ ਦੀ ਅਸੀਂ ਲੁੱਟ ਕਰਦੇ ਹਾਂ, ਉਹ ਅਸੀਂ ਦੁਬਾਰਾ ਤੋਂ ਫਿਰ ਉਸੇ ਤਰ੍ਹਾਂ ਮਨੁੱਖਤਾ ਨੂੰ ਲੁੱਟ ਸਕੀਏ। ਉਹ ਜਿਹੜੀ ਸੋਚ ਹੈ ਵਿਪਰ ਦੀ, ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ, ਜਨੇਊ ਪਾਉਣ ਤੋਂ ਲੈ ਕੇ ਗੁਰੂ ਅੰਗਦ ਦੇਵ ਮਹਾਰਾਜ, ਫਿਰ ਉਸ ਤੋਂ ਬਾਅਦ ਸਮੇਂ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਆ। ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਖਡੂਰ ਦੇ ਵਿੱਚ ਰਹਿਣ ਵਾਲਾ ਸ਼ਿਵਨਾਥ ਤਪਾ ਪਿੰਡ ਵਿੱਚੋਂ ਕਢਵਾ ਦਿੰਦਾ ਹੈ, ਉਹ ਵੀ ਇੱਕ ਵਿਪਰ ਹੈ। ਸ਼ਿਵਨਾਥ ਤਪਾ ਵੀ ਇੱਕ ਵਿਪਰ ਹੈ। ਗੁਰੂ ਅਮਰਦਾਸ ਮਹਾਰਾਜ ਜੀ ਤੇ ਮੁਕੱਦਮਾ ਦਰਜ ਕਰਾਉਣ ਵਾਲਾ ਗੋਂਦੇ ਖੱਤਰੀ ਤੋਂ, ਉਹ ਵੀ ਇੱਕ ਵਿਪਰ ਹੈ। ਪੰਜਵੇਂ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾਉਣ ਵਾਲਾ ਚੰਦੂ ਦੀਵਾਨ ਵੀ ਇੱਕ ਵਿਪਰ ਹੈ। ਬੇਅੰਤ ਤਸੀਹੇ ਦੇ ਕੇ ਸ਼ਹੀਦ ਕੀਤਾ ਜਿਨ੍ਹਾਂ ਨੇ ਸਤਿਗੁਰੂ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ। ਉਸ ਤੋਂ ਬਾਅਦ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ ਨਾਲ ਗੀਤਾ ਦੇ ਸ਼ਲੋਕਾਂ ਦੇ ਜਿਹੜਾ ਅਰਥ ਪੁੱਛਣ ਆਇਆ ਸੀ, ਭਾਵ ਗੁਰੂ ਤੇ ਸ਼ੰਕਾ ਕਰਨ ਵਾਲਾ ਲਾਲ ਚੰਦ, ਉਹ ਵੀ ਇੱਕ ਵਿਪਰ ਹੈ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਘੇਰਾ ਪਾ ਕੇ ਆਟੇ ਦੀਆਂ ਗਊਆਂ ਬਣਾ ਬਣਾ ਕੇ ਕਸਮਾਂ ਖਾਣ ਵਾਲਾ ਵੀ ਵਿਪਰ ਹੈ। ਉਸ ਤੋਂ ਬਾਅਦ ਜਦੋਂ ਪਰਿਵਾਰ ਵਿਛੜ ਜਾਂਦਾ ਹੈ, ਸਾਹਿਬਜ਼ਾਦਿਆਂ ਨੂੰ, ਛੋਟਿਆਂ ਨੂੰ ਆਪਣੇ ਘਰ ਲਿਜਾ ਕੇ ਗ੍ਰਿਫਤਾਰ ਕਰਵਾਉਣ ਵਾਲਾ ਵੀ ਇੱਕ ਗੰਗੂ ਬ੍ਰਾਹਮਣ ਹੈ, ਵਿਪਰ ਹੈ। ਉਸ ਤੋਂ ਬਾਅਦ ਸੂਬੇ ਦੀ ਕਚਹਿਰੀ ਵਿੱਚ ਜਦੋਂ ਸੂਬਾ ਵਜ਼ੀਰ ਖਾਂ ਸਾਹਿਬਜ਼ਾਦਿਆਂ ਨੂੰ ਕਸ਼ਟ ਦਿੰਦਾ, ਦੁੱਖ ਦਿੰਦਾ, ਤਸੀਹੇ ਦਿੰਦਾ, ਮਲੇਰਕੋਟਲੇ ਦੇ ਨਵਾਬ ਨੇ ਹਾਂ ਦਾ ਨਾਅਰਾ ਮਾਰਿਆ। ਵਜ਼ੀਰ ਖਾਂ ਕਹਿੰਦਾ ਕੋਈ ਗੱਲ ਨਹੀਂ, ਇਹਨਾਂ ਨੂੰ ਛੱਡ ਦਿਆਂਗੇ। ਫਿਰ ਵਜ਼ੀਰ ਖਾਂ ਨੂੰ ਦੁਬਾਰਾ ਫੇਰ ਉਕਸਾਉਣ ਵਾਲਾ, ਜਿਹੜਾ ਨੂੰ ਆਪਾਂ ਝੂਠਾ ਆਨੰਦ ਕਹਿੰਦੇ ਆ, ਸੁੱਚਾ ਆਨੰਦ, ਉਹ ਵੀ ਇੱਕ ਵਿਪਰ ਹੈ ਜਿਹੜਾ ਸੂਬੇ ਦੀ ਕਚਹਿਰੀ ਵਿੱਚ ਖੜਾ ਸੀ।
ਤੇ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਦੋ ਬੰਦੇ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਜਥੇ ਦੇ ਵਿੱਚ ਸ਼ਾਮਲ ਹੁੰਦੇ ਨੇ, ਜਿਨ੍ਹਾਂ ਨੇ ਇਹ ਗੱਲ ਆਖੀ ਕਿ ਅਸੀਂ ਸੁੱਚਾ ਨੰਦ ਦੇ ਭਤੀਜੇ ਹਾਂ ਤੇ ਸਾਡੇ ਚਾਚੇ ਦਾ ਲਾਇਆ ਹੋਇਆ ਦਾਗ ਅਸੀਂ ਧੋਣਾ ਚਾਹੁੰਦੇ ਹਾਂ। ਪਰ ਉਹਨਾਂ ਨੇ ਮੌਕਾ ਤਾੜ ਕੇ ਬਾਬਾ ਬੰਦਾ ਸਿੰਘ ਬਹਾਦਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਭਾਈ ਬਾਜ ਸਿੰਘ ਨੇ ਬੜੀ ਫੁਰਤੀ ਦੇ ਨਾਲ ਆਪਣੀ ਤਲਵਾਰ ਨਾਲ ਸ੍ਰੀ ਸਾਹਿਬ ਦੇ ਨਾਲ ਉਹਨਾਂ ਦੋਨਾਂ ਦਾ ਭੋਗ ਪਾਤਾ, ਉੱਥੇ ਕੀਰਤਨ ਸੋਹਲਾ ਪੜ੍ਹਤਾ, ਦੋਨਾਂ ਨੂੰ ਗੱਡੀ ਚਾੜਤਾ। ਇਹੀ ਵਿਪਰ 1947 ਵਾਹਿਗੁਰੂ 1984 ਦੇ ਵਿੱਚ ਟੈਂਕ ਤੋਪਾਂ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਦਾ ਹੈ। ਉਹ ਵੀ ਇੱਕ ਵਿਪਰ ਸੀ ਔਰਤ ਦੇ ਰੂਪ ਦੇ ਵਿੱਚ, ਜਿਹਨੂੰ ਆਪਾਂ ਇੰਦਰਾ ਗਾਂਧੀ ਆਖਦੇ ਹਾਂ। ਤੇ ਇਹ ਵਿਪਰ ਦੀ ਸੋਚ ਅੱਜ ਵੀ ਐਦੋਂ ਵੀ ਵੱਡੇ ਪੱਧਰ ਤੇ ਸਿੱਖਾਂ ਦੇ ਵਿਰੁੱਧ ਜਿਹੜੀ ਦਿਨ ਰਾਤ ਸਾਜ਼ਿਸ਼ਾਂ ਘੜ ਰਹੀ ਹੈ, ਪ੍ਰਚਾਰਕਾਂ ਨੂੰ ਖਰੀਦਣ ਦੇ ਵਾਸਤੇ ਦਿਨ ਰਾਤ ਬੋਲੀਆਂ ਉਹ ਲਾਉਂਦੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਆਪਾਂ ਖਰੀਦ ਲਈਏ ਜਿਹਨੂੰ ਲੱਖਾਂ ਲੋਕ ਸੁਣਦੇ ਆ, ਜਿਹਦੀ ਆਵਾਜ਼ ਲੋਕਾਂ ਤੱਕ ਪਹੁੰਚਦੀ ਆ। ਸੋ ਵਿਪਰ ਇੱਕ ਸੋਚ ਹੈ ਜਿਹੜੀ ਸਿੱਖਾਂ ਦੇ ਵਿਰੁੱਧ ਦਿਨ ਰਾਤ ਕੰਮ ਕਰਦੀ ਹੈ। ਇਸੇ ਤੋਂ ਬਚਣ ਵਾਸਤੇ ਕਲਗੀਧਰ ਦਸ਼ਮੇਸ਼ ਪਿਤਾ ਨੇ ਆਖਿਆ ਸੀ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਤੇ ਜਿੱਥੇ ਵਿਪਰਨ ਦੀ ਗੱਲ ਆਈ ਹੈ, ਉੱਥੇ ਆਪਾਂ ਇਹ ਵੀ ਇਤਿਹਾਸਕ ਬਚਨ ਪੜ੍ਹਦੇ ਹਾਂ, ਦੁਖੀਏ ਵਿਪਰ ਚੱਲ ਕੇ ਆਏ ਪੁਰੀ ਆਨੰਦ, ਬਾਹੇ ਹਮਾਰੀ ਪਕੜੀਐ ਗੁਰੂ ਹਰਗੋਬਿੰਦ ਕੇ ਨੰਦ। ਉਹ ਵੀ ਵਿਪਰ ਸਨ, ਬ੍ਰਾਹਮਣ ਸਨ, ਬ੍ਰਾਹਮਣ ਸਨ ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਖੁਦ ਆਪਣਾ ਸੀਸ ਦੇ ਕੇ, ਸ਼ਹਾਦਤ ਦੇ ਕੇ ਤਿਲਕ ਤੇ ਜੰਜੂ ਦੀ ਰਾਖੀ ਵਾਸਤੇ, ਉਹਨਾਂ ਦਾ ਧਰਮ ਬਚਾਉਣ ਵਾਸਤੇ, ਮਨੁੱਖਤਾ ਦੀ ਰਾਖੀ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸ਼ਹਾਦਤ ਦਿੱਤੀ। ਜੇ ਪਹਿਲੇ ਪਾਤਸ਼ਾਹ ਦੇ ਧੱਕੇ ਨਾਲ ਜਨੇਊ ਪਾਉਂਦੇ ਸੀ, ਮਹਾਰਾਜ ਕਹਿੰਦੇ ਤੂੰ ਧੱਕੇ ਨਾਲ ਨਹੀਂ ਪਾ ਸਕਦਾ, ਤੇ ਨੌਵੇਂ ਪਾਤਸ਼ਾਹ ਕਹਿੰਦੇ ਤੂੰ ਧੱਕੇ ਨਾਲ ਲਾਹ ਨਹੀਂ ਸਕਦਾ। ਇਹ ਧੱਕੇਸ਼ਾਹੀ ਦੇ ਖਿਲਾਫ ਜਿਹੜਾ ਗੁਰੂ ਨਾਨਕ ਦਾ ਘਰ ਸ਼ੁਰੂ ਤੋਂ ਲੈ ਕੇ ਡਟਦਾ ਆਇਆ, ਪਰ ਹਰ ਗੱਲ ਨੂੰ ਵਿਪਰ ਦੇ ਨਾਲ ਜੋੜ ਕੇ ਆਪਾਂ ਅੱਜ ਖੰਡਨ ਕਰੀ ਜਾਂਦੇ ਹਾਂ। ਇੱਕ ਭਾਈਚਾਰਕ ਸਾਂਝ ਵੀ ਆਪਾਂ ਖਤਮ ਕਰਦੇ ਜਾ ਰਹੇ ਹਾਂ। ਜਿਹੜੀ ਇੱਕ ਭਾਈਚਾਰਕ ਸਾਂਝ ਹੈ, ਸਾਡੇ ਸਤਿਗੁਰਾਂ ਨੇ ਵੇਖੋ ਕਿੰਨਾ ਮਨੁੱਖਤਾ ਨੂੰ ਕਲੇਵੇ ਚ ਲਿਆ, ਸਭ ਨੂੰ ਬਰਾਬਰ ਰੱਖਿਆ, ਸਾਰਿਆਂ ਨੂੰ ਆਪਣੇ ਨਾਲ ਜੋੜਿਆ। ਹਿੰਦੂ ਵੀ ਸਤਿਕਾਰ ਕਰਦੇ ਸੀ, ਮੁਸਲਮਾਨ, ਸਾਈਂ, ਮੀਆਂ ਮੀਰ ਵਰਗੇ ਵੀ ਸ਼ਰਧਾਲੂ ਸੀ, ਤੇ ਭਾਈ ਮਤੀ ਦਾਸ, ਸਤੀ ਦਾਸ ਜਿਨ੍ਹਾਂ ਦਾ ਬ੍ਰਾਹਮਣ ਦੇ ਘਰ ਦਾ ਜਨਮ ਸੀ। ਜਿੱਥੇ ਆਪਾਂ ਗੰਗੂ ਦੀ ਗੱਲ ਕਰਦੇ ਹਾਂ ਨਾ ਵੀ ਬੇਈਮਾਨੀ ਕੀਤੀ ਗੰਗੂ ਨੇ, ਉੱਥੇ ਲక్ష్ਮੀ ਬਾਈ ਵੀ ਬ੍ਰਾਹਮਣੀ ਸੀ, ਜਿਹਨੇ ਸਾਹਿਬਜ਼ਾਦਿਆਂ ਨੂੰ ਕੁੰਮੇ ਮਾਸ਼ਕੀ ਦੀ ਛਪਰੀ ਦੇ ਵਿੱਚ ਪ੍ਰਸ਼ਾਦਾ ਛਕਾਇਆ ਸੀ, ਉਹ ਵੀ ਇੱਕ ਬ੍ਰਾਹਮਣੀ ਸੀ। ਹਰ ਇੱਕ ਨੇ ਆਪੋ ਆਪਣਾ ਰੋਲ ਅਦਾ ਕੀਤਾ, ਕਿਸੇ ਨੇ ਲਾਹਨਤਾਂ ਖੱਟ ਲਈਆਂ, ਕਿਸੇ ਨੇ ਵਡਿਆਈ ਲੈ ਲਈ, ਪਰ ਕਿਸੇ ਵੀ ਧਰਮ ਦੇ ਵਿੱਚ ਸਾਰੇ ਚੰਗੇ ਨਹੀਂ ਹੁੰਦੇ, ਕਿਸੇ ਵੀ ਧਰਮ ਦੇ ਵਿੱਚ ਸਾਰੇ ਮਾੜੇ ਨਹੀਂ ਹੁੰਦੇ। ਨਾ ਸਿੱਖ ਸਾਰੇ ਚੰਗੇ ਨੇ, ਨਾ ਹਿੰਦੂ ਸਾਰੇ ਮਾੜੇ ਨੇ। ਮਾੜੇ ਚੰਗੇ ਬੰਦੇ ਹਰ ਘਰ, ਹਰ ਪਿੰਡ, ਹਰ ਦੇਸ਼, ਹਰ ਮੁਲਕ 'ਚ ਹੁੰਦੇ ਨੇ, ਹਰ ਕੌਮ 'ਚ ਹੁੰਦੇ ਨੇ। ਸੋ ਉਹਨਾਂ ਮਾੜਿਆਂ ਵੱਲ ਵੇਖ ਕੇ ਆਪਾਂ ਸਾਰਿਆਂ ਨੂੰ ਮਾੜੇ ਕਹਿ ਦੇਣਾ, ਇਹ ਸਾਡੀ ਸਿਆਣਪ ਨਹੀਂ ਹੈ। ਤੁਹਾਡੇ 'ਚੋਂ ਬਹੁਤ ਸਾਰੇ ਵੀਰ ਦਫ਼ਤਰਾਂ 'ਚ ਕੰਮ ਕਰਦੇ ਹੋਣਗੇ, ਇੱਦਾਂ ਦੀਆਂ ਸੁਸਾਇਟੀਆਂ ਵਿੱਚ ਰਹਿੰਦੇ ਹੋਣਗੇ ਜਿੱਥੇ ਹਿੰਦੂ ਵੀਰ ਵੀ ਰਹਿੰਦੇ ਆ, ਉਹਨਾਂ ਨਾਲ ਮਿਲਦੇ ਵੀ ਹੋਣਗੇ, ਹੱਥ ਵੀ ਮਿਲਾਉਂਦੇ ਹੋਣੇ ਆ, ਉਹਨਾਂ ਨੂੰ ਤਿਉਹਾਰਾਂ ਤੇ ਵਿਸ਼ ਵੀ ਕਰਦੇ ਹੋਣਗੇ। ਭਾਈਚਾਰਕ ਸਾਂਝ ਹੈ ਇੱਕ।
ਇਹ ਇਦਾਂ ਹੀ ਬਰਕਰਾਰ ਰਹਿਣੀ ਚਾਹੀਦੀ ਹੈ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਅੰਦਰ ਨਫ਼ਰਤ ਨਹੀਂ ਪਾਈ, ਸਾਨੂੰ ਇੱਕ ਇੱਕ ਕੀਤਾ ਸਾਰੀ ਮਨੁੱਖਤਾ ਨੂੰ। ਹਾਂ, ਉਸ ਸੋਚ ਜਿਹੜੀ ਸਿੱਖਾਂ ਦੀ ਵਿਚਾਰਧਾਰਾ ਨੂੰ ਖਤਮ ਕਰਨ ਵਾਸਤੇ ਦਿਨ ਰਾਤ ਲੱਗੀ ਹੋਈ ਹੈ, ਉਹਦੇ ਅਸੀਂ ਸਦਾ ਹੀ ਸੁਚੇਤ ਰਹਿਣਾ ਹੈ ਤੇ ਸਦਾ ਹੀ ਇਹੋ ਜਿਹੇ ਲੋਕਾਂ ਤੋਂ ਬਚਣ ਦੀ ਵੀ ਆਪਾਂ ਕੋਸ਼ਿਸ਼ ਕਰਨੀ ਹੈ। ਮੈਂ ਬੇਨਤੀ ਕਰ ਰਿਹਾ ਪਿਆਰਿਓ, ਜੇ ਗੁਰੂ ਸਾਹਿਬਾਨਾਂ ਦਾ ਕਿਸੇ ਨਾਲ ਵਿਰੋਧ ਹੁੰਦਾ, ਮੈਂ ਮੈਸੇਜ ਕੀਤਾ ਸੀ ਇੱਕ ਕਿ ਗੁਰੂ ਸਾਹਿਬਾਨਾਂ ਨੇ ਆਪਣੇ ਬੱਚਿਆਂ ਦੇ ਸਾਹਿਬਜ਼ਾਦਿਆਂ ਦੇ ਨਾਮ ਰੱਖੇ ਆ, ਜ਼ਿਆਦਾਤਰ ਉਹਨਾਂ ਦੇ ਨਾਮ ਪ੍ਰਚਲਿਤ ਜਿਹੜੇ ਦੇਵੀ ਦੇਵਤੇ ਆ ਉਹਨਾਂ ਦੇ ਨਾਮ ਨਾਲ ਮੇਲ ਖਾਂਦੇ ਆ। ਪਰ ਜੇ ਮੰਨ ਲਓ ਤੁਹਾਡਾ ਕਿਸੇ ਨਾਲ ਵਿਰੋਧ ਆ, ਕਿਸੇ ਨਾਲ ਦੁਸ਼ਮਣੀ ਆ, ਤੁਹਾਡੇ ਘਰ ਕੋਈ ਬੱਚਾ ਪੈਦਾ ਹੋਵੇ, ਤੁਸੀਂ ਆਪਣੇ ਬੱਚੇ ਦਾ ਨਾਮ ਆਪਣੇ ਦੁਸ਼ਮਣ ਦੇ ਨਾਲ ਮੇਲ ਕਰਦਾ ਕਦੇ ਨਹੀਂ ਰੱਖੋਗੇ। ਤੁਸੀਂ ਦੇਖੋਗੇ ਵੀ ਆਹ ਮੰਨ ਲਓ ਕਿਸੇ ਦਾ ਨਾਮ ਗੁਰਦੇਵ ਸਿੰਘ ਆ, ਤੁਹਾਡਾ ਦੁਸ਼ਮਣ ਆ ਜਾਂ ਤੁਹਾਡੇ ਨਾਲ ਬਣਦੀ ਨਹੀਂ, ਤੁਹਾਡੇ ਨਾਲ ਲੜਾਈ ਝਗੜਾ ਹੋਇਆ ਆਂਢ ਗੁਆਂਢ ਦੇ ਵਿੱਚ, ਤੇ ਜੇ ਤੁਹਾਡੇ ਬੱਚੇ ਦਾ ਨਾਮ ਤੁਸੀਂ ਗੁਰਦੇਵ ਸਿੰਘ ਕਦੇ ਨਹੀਂ ਰੱਖੋਗੇ। ਤੁਸੀਂ ਕਹੋਗੇ ਨਹੀਂ ਯਾਰ, ਇਹ ਤਾਂ ਮੈਂ ਉਹ ਬੰਦੇ ਦਾ ਨਾਮ ਮੈਂ ਨਹੀਂ ਰੱਖਣਾ ਆਪਣੇ ਬੱਚੇ ਦਾ ਨਾਮ। ਤੁਸੀਂ ਉਸ ਨਾਮ ਤੋਂ ਵੀ ਨਫ਼ਰਤ ਕਰਦੇ ਹੋ। ਪਰ ਮੇਰੇ ਪਾਤਸ਼ਾਹ ਜੀ ਜੇ ਕਿਤੇ ਕਿਸੇ ਨਾਲ ਨਫ਼ਰਤ ਕਰਦੇ ਹੁੰਦੇ ਤਾਂ ਉਹਨਾਂ ਨੇ ਕਦੇ ਵੀ ਲਖਮੀ ਚੰਦ, ਮਹਾਦੇਵ, ਅਰਜਨ ਇਹ ਨਾਮ ਨਹੀਂ ਸੀ ਚੁਣਨੇ। ਹਰਕ੍ਰਿਸ਼ਨ ਗੁਰੂ ਸਾਹਿਬ ਦਾ ਨਾਮ ਆ, ਹਨਾ, ਤੇ ਉਹਨਾਂ ਨੇ ਇਹ ਨਾਮਾਂ ਦੀ ਚੋਣ ਨਹੀਂ ਸੀ ਕਰਨੀ, ਕਿਉਂਕਿ ਉਹਨਾਂ ਨੂੰ ਕਿਹੜਾ ਨਾਮ ਹੋਰ ਰੱਖਣੇ ਨਹੀਂ ਸੀ ਆਉਂਦੇ। ਕਲਗੀਧਰ ਜੀ ਨੇ ਕਿੰਨੇ ਸੋਹਣੇ ਨਾਮ ਰੱਖੇ ਆ। ਸੋ ਇਸ ਕਰਕੇ ਉਹਨਾਂ ਦੇ ਅੰਦਰ ਇੱਕ ਗੱਲ ਪਤਾ ਲੱਗਦਾ ਵੀ ਉਹਨਾਂ ਦੇ ਅੰਦਰ ਕੋਈ ਵੈਰ ਵਿਰੋਧ ਨਹੀਂ ਸੀ। ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਸਾਹਿਬਜ਼ਾਦੇ ਔਰੰਗਜ਼ੇਬ ਦੇ ਕਹਿਣ ਤੇ ਇੰਨਾ ਕੁਝ ਹੋਇਆ ਹੋਵੇ, ਸਾਰਾ ਕੁਝ ਘਰ-ਬਾਰ ਸਭ ਕੁਝ ਛੱਡ ਦਿੱਤਾ, ਸਾਹਿਬਜ਼ਾਦੇ ਸ਼ਹੀਦ ਹੋ ਗਏ। ਉਹ ਔਰੰਗਜ਼ੇਬ ਦੇ ਪੁੱਤਰ ਨੂੰ ਜਦੋਂ ਗੱਦੀ ਤਖਤ ਦਿਵਾਉਣ ਦੀ ਗੱਲ ਆਈ ਤੇ ਛੇਵੇਂ ਪਾਤਸ਼ਾਹ ਆਪ, ਵਾਹਿਗੁਰੂ ਦਸਵੇਂ ਪਾਤਸ਼ਾਹ ਆਪ ਉਹਦੀ ਮਦਦ ਕਰਦੇ ਆ, ਬਹਾਦਰ ਸ਼ਾਹ ਨੂੰ ਗੱਦੀ ਦਿਵਾਉਂਦੇ ਆ, ਤਖਤ ਦਿਵਾਉਂਦੇ ਆ। ਇੱਥੋਂ ਪਤਾ ਲੱਗਦਾ ਕਿਉਂਕਿ ਬਾਣੀ ਦਾ ਬਚਨ ਹੈ, ਸਤਿਗੁਰ ਪੁਰਖ ਅਗੰਮ ਹੈ ਨਿਰਵੈਰ ਨਿਰਾਲਾ। ਗੁਰੂ ਦਾ ਕਿਸੇ ਨਾਲ ਵੈਰ ਨਹੀਂ, ਗੁਰੂ ਨਿਰਵੈਰ ਹੈ। ਤੇ ਸਾਡਾ ਆਪਾਂ ਬਿਨਾਂ ਗੱਲ ਤੋਂ ਕਿਉਂ ਵੈਰ ਪਾਈ ਬੈਠੇ ਆ? ਹੁਣ ਕੋਈ ਚੁਪਹਿਰਾ ਜਿਹੜੇ ਹੁੰਦੇ ਆ ਚੁਪਹਿਰੇ, ਇਹਨਾਂ ਨੂੰ ਲੈ ਕੇ ਕੋਈ ਬੋਲੀ ਜਾਂਦਾ ਇਹ ਬ੍ਰਾਹਮਣਵਾਦ ਆ ਗਿਆ ਜੀ ਸਿੱਖਾਂ 'ਚ, ਜੇ ਆ ਗਿਆ ਜੀ। ਮਸਾਂ ਤਾਂ ਗੁਟਕਾ ਸਾਹਿਬ ਚੱਕਿਆ ਸੰਗਤ ਨੇ, ਮਸਾਂ ਤਾਂ ਇਹਨਾਂ ਲੋਕਾਂ ਦਾ ਮੂੰਹ ਬਾਣੀ ਵੱਲ ਹੋਇਆ। ਜੇ ਧਾਗੇ ਵਾਲੇ ਪਾਸੇ ਜਾਂਦੇ ਆ, ਤਵੀਤਾਂ ਵਾਲੇ ਪਾਸੇ, ਫੇਰ ਤਾਂ ਆਪਾਂ ਵਿਰੋਧ ਕਰਨਾ ਹੀ ਕਰਨਾ। ਹੁਣ ਗੁਟਕਾ ਸਾਹਿਬ ਚੱਕ ਕੇ ਬਾਣੀ ਪੜ੍ਹਦੇ ਆ, ਘੱਟੋ ਘੱਟ ਰੱਬ ਯਾਦ ਤਾਂ ਆਇਆ, ਗੁਰੂ ਦੀ ਯਾਦ ਤਾਂ ਆਈ, ਬਾਣੀ ਪੜ੍ਹਨ ਤਾਂ ਲੱਗੇ, ਭਾਵੇਂ ਸਵਾਰਥਾਂ ਕਰਕੇ ਹੀ ਸਹੀ, ਚਲੋ ਕਿਵੇਂ ਨਾ ਕਿਵੇਂ ਗੁਰੂ ਘਰ ਆਉਣ ਤਾਂ ਲੱਗੇ। ਤੇ ਤੁਹਾਨੂੰ ਗੁਰੂ ਘਰਾਂ 'ਚ ਹੁੰਦੇ ਇਕੱਠ ਵੀ ਚੁਭਣ ਲੱਗੇ। ਹੁਣ ਬਾਣੀ ਪੜ੍ਹਦੀ ਸਿੱਖ ਸੰਗਤ, ਗੁਰਸਿੱਖ ਹੱਥਾਂ ਵਿੱਚ ਗੁਟਕਾ ਸਾਹਿਬ ਲੈ ਕੇ ਤੁਹਾਨੂੰ ਉਹ ਵੀ ਚੰਗੇ ਲੱਗਣੋਂ ਹਟ ਗਏ। ਹੁਣ ਤੁਸੀਂ ਸਿੱਖੀ ਸਮਝੀ ਕਿਹਨੂੰ ਬੈਠੇ ਹੋ ਯਾਰ? ਤੁਸੀਂ ਕਿਹਨੂੰ ਸਿੱਖੀ ਸਮਝਦੇ ਹੋ? ਫੋਕੀ ਕੱਟੜਤਾ ਨੂੰ। ਫੋਕੀ ਕੱਟੜਤਾ ਜਿੰਨੀ ਆਪਾਂ ਵਰਤੀ ਜਾਂਦੇ ਹਾਂ ਨਾ, ਇੰਨੀ ਤਾਂ ਸਾਡੇ ਗੁਰੂਆਂ ਨੇ ਵੀ ਨਹੀਂ ਵਰਤੀ, ਇੰਨੀ ਕੱਟੜਤਾ ਤਾਂ ਉਹਨਾਂ ਨੇ ਵੀ ਨਹੀਂ ਵਰਤੀ। ਠੀਕ ਹੈ, ਜਿੱਥੇ ਗੁਰਬਾਣੀ ਦੇ ਵਿੱਚ ਆਪਾਂ ਬਚਨ ਪੜ੍ਹਦੇ ਹਾਂ ਦੇਵੀ ਦੇਵਤਿਆਂ ਦੇ ਪ੍ਰਤੀ ਆਉਂਦਾ, ਦੇਵੀ ਦੇਵਾ ਪੂਜੀਐ ਭਾਈ ਕਿਆ ਮੰਗੋ ਕਿਆ ਦੇ।
ਤੇ ਜਿੱਥੇ ਦੇਵੀ ਦੇਵਤਿਆਂ ਦੀ ਗੱਲ ਆਉਂਦੀ ਆ ਕਿ ਨਹਾਵਣ ਕੋ ਤੀਰਥ ਘਣੇ ਮਨ ਬੌਰਾ ਰੇ, ਪੂਜਣ ਕੋ ਬਹੁ ਦੇਵ, ਕਹੋ ਕਬੀਰ ਛੂਟਨ ਨਹੀਂ ਮਨ ਬੌਰਾ ਰੇ, ਛੂਟਨ ਹਰ ਕੀ ਸੇਵ। ਜੇ ਮਹਾਦੇਵ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਵੱਡੇ ਭਰਾ ਦਾ ਨਾਮ ਹੈ, ਤਾਂ ਮਹਾਦੇਵ ਸ਼ਿਵ ਜੀ ਨੂੰ ਵੀ ਕਹਿੰਦੇ ਆ, ਜਿਹਦੇ ਬਾਬਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਆਪਾਂ ਸ਼ਬਦ ਪੜ੍ਹਦੇ ਹਾਂ, ਪਾਂਡੇ ਤੁਮਰਾ ਮਹਾਦੇਵ ਧੌਲੇ ਬਲਦ ਚੜ੍ਹਿਆ ਆਵਤ ਦੇਖਿਆ ਥਾ, ਮੋਦੀ ਕੇ ਕਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ। ਉਹ ਮਹਾਦੇਵ ਨੂੰ ਵੀ ਕਹਿ ਦਿੱਤਾ। ਹੁਣ ਸੱਚੇ ਪਾਤਸ਼ਾਹ ਨਾ ਇਹਨਾਂ ਦੇ ਉਪਾਸ਼ਕ ਨੇ, ਨਾ ਇਹਨਾਂ ਦੀ ਮਹਾਰਾਜ ਕਹਿੰਦੇ ਨੇ ਵੀ ਸਾਡੀ ਕੋਈ ਦੁਸ਼ਮਣੀ ਆ। ਪਖੰਡਵਾਦ ਤੋਂ ਸੁਚੇਤ ਕੀਤਾ ਵੀ ਪਖੰਡ ਤੋਂ ਬਚ ਕੇ ਰਹਿਣਾ, ਸਿੱਖ ਨੇ ਨਿਆਰਾ ਰਹਿਣਾ ਹੈ। ਸੋ ਆਪਾਂ ਵੀ ਇੱਕ ਭਾਈਚਾਰਕ ਸਾਂਝ ਨੂੰ ਕਾਇਮ ਰੱਖੀਏ। ਐਵੇਂ ਫੋਕੀ ਕੱਟੜਤਾ ਦੇ ਵਿੱਚ ਆ ਕੇ ਆਪਾਂ ਆਪਣੀ ਸਾਂਝ ਜਿਹੜੀ ਭਾਈਚਾਰਕ ਹੈ ਉਹਨੂੰ ਖਤਮ ਨਾ ਕਰੀਏ। ਨਾ ਹਿੰਦੂ ਹੈ ਬੁਰਾ, ਨਾ ਮੁਸਲਮਾਨ ਹੈ ਬੁਰਾ, ਬੁਰਾਈ ਪਰ ਆ ਜਾਏ ਤੋ ਹਰ ਇਨਸਾਨ ਹੈ ਬੁਰਾ। ਬੁਰਾ ਉਹ ਹੈ ਜਿਹਦੇ ਅੰਦਰ ਬੁਰਾਈਆਂ ਨੇ। ਸਿੱਖ ਬਣ ਜਾਣਾ ਵੱਡੀ ਗੱਲ ਨਹੀਂ, ਇੱਕ ਚੰਗਾ ਸਿੱਖ ਬਣ ਕੇ ਇਨਸਾਨ ਚੰਗਾ ਬਣ ਜਾਣਾ ਵੱਡੀ ਗੱਲ ਆ। ਇਸ ਕਰਕੇ ਸਿੱਖ ਸਿੱਖਿਆ ਲੈ ਕੇ ਬਣਿਆ ਜਾਂਦਾ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਗੁਰੂ ਸਾਹਿਬ ਜੀ ਦੀ ਸਿੱਖਿਆ ਤੇ ਚੱਲੀਏ, ਚੰਗੇ ਇਨਸਾਨ ਬਣੀਏ। ਇਹੋ ਹੀ ਸਾਡਾ ਧਰਮ ਦਾ ਉਪਦੇਸ਼ ਹੈ, ਇਹੋ ਹੀ ਸਾਡੇ ਗੁਰੂ ਸਾਹਿਬਾਨਾਂ ਦੀ ਸਿੱਖਿਆ ਹੈ। ਐਵੇਂ ਫੋਕੀ ਕੱਟੜਤਾ ਦੇ ਵਿੱਚ ਆ ਕੇ ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੀਏ। ਸਿਆਣੇ ਕਹਿੰਦੇ ਆ, ਜੇ ਗੁੜ ਨਹੀਂ ਦੇ ਸਕਦਾ ਤਾਂ ਗੁੜ ਵਰਗੇ ਮਿੱਠੇ ਬੋਲ ਬੋਲ ਦਿਆ ਕਰ। ਆ ਇੱਕ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਇੰਨੀ ਵੱਡੀ ਭੱਦੀ ਸ਼ਬਦਾਵਲੀ ਉਹਨੇ ਵਰਤੀ। ਕਹਿੰਦਾ ਯਾਰ ਤੁਸੀਂ ਬਾਬਾ ਦੀਪ ਸਿੰਘ ਨੂੰ ਐਵੇਂ ਰੱਬ ਬਣਾਈ ਜਾਂਦੇ ਹੋ। ਉਹ ਭਰਾਵਾ ਤੇਰੀ ਜ਼ਬਾਨ ਸੜ ਜੇ ਇਹੋ ਜਿਹਾ ਕੁਝ ਬੋਲਣ ਵਾਲੇ ਦੀ। ਉਹ ਬਾਬਾ ਦੀਪ ਸਿੰਘ ਜਿਹਨੇ ਗੁਰੂ ਕਲਗੀਧਰ ਪਾਤਸ਼ਾਹ ਦਾ ਲਿਆ ਹੋਵੇ ਥਾਪੜਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕੀਤੀ ਹੋਵੇ ਸੰਗਤ, ਤੇ ਗੁਰੂ ਕਿਆਂ ਅਸਥਾਨਾਂ ਬਦਲੇ ਬਾਬਾ ਦੀਪ ਸਿੰਘ ਬਿਨਾਂ ਅਸੀਸ ਤੋਂ ਲੜਦੇ ਗਏ, ਆਪਣਾ ਪ੍ਰਣ ਨਿਭਾਇਆ, ਚਾਰ ਹੱਥ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਣੇ ਹੱਥੀਂ ਲਿਖੇ 11.5 ਸਾਲਾਂ ਦੇ ਵਿੱਚ। ਉਹ ਬਾਬਾ ਦੀਪ ਸਿੰਘ ਨੂੰ ਤੂੰ ਕਿਹੋ ਜਿਹਾ ਸ਼ਬਦ ਵਰਤਦਾ ਯਾਰ, ਤੇਰੇ ਅੰਦਰ ਕਿਹੜੀ ਸਿੱਖੀ ਦੀ ਤੂੰ ਗੱਲ ਕਰਦਾ? ਤੂੰ ਤਾਂ ਨੇੜੇ ਤੇੜੇ ਵੀ ਨਹੀਂ ਸਿੱਖੀ ਦੇ ਭਰਾਵਾ। ਇਹੋ ਜਿਹੇ ਲੋਕਾਂ ਤੋਂ ਬਚੋ ਤੇ ਅਰਦਾਸ ਵੀ ਕਰੋ ਸੱਚੇ ਪਾਤਸ਼ਾਹ ਇਹੋ ਜਿਹੇ ਲੋਕਾਂ ਨੂੰ ਸੁਮੱਤ ਬਖਸ਼ਿਸ਼ ਕਰਨ। ਇੰਨੀ ਕੁ ਬੇਨਤੀ ਕਰਨੀ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।